ਅੱਜ ਆਪਾਂ ਜੁੜ ਗਏ ਹਾਂ ਤੁਹਾਡੇ ਨਾਲ ਲਾਈਵ ਆਪਣੇ ਚੈਨਲ YOUNG FARMER ਤੋਂ। ਤੇ ਬੱਕਰੀਆਂ ਅੱਜ ਕੱਢ ਲਈਆਂ ਘਰੋਂ ਬਾਹਰ ਖੇਤਾਂ 'ਚ, ਬੇਰੀ ਸੀਗੀ ਆਪਣੇ ਤੇ ਬੇਰੀ ਛਾਂਗੀ ਅੱਜ ਥੋੜੇ ਡਾਹਣੇ ਹਨਾ। ਬੱਕਰੀਆਂ ਨਾਲੇ ਤਾਂ ਪੱਤੇ ਪੁੱਤੇ ਖਾ ਲੈਣਗੀਆਂ, ਨਾਲੇ ਡਾਹਣਾ ਆਇਆ ਪਿਆ ਸੀ ਪਹੀ ਤੇ। ਤੇ ਅੱਜ ਆਇਆ ਸ਼ਨੀ ਫੁੱਲੋ ਮਿੱਠੀ ਵਾਲਾ, ਗੱਲਾਂ ਬਾਤਾਂ ਕਰਾਂਗੇ। ਸ਼ਨੀ ਆਇਆ ਇੱਧਰ ਨੂੰ, ਆਇਆ ਇੱਧਰ ਨੂੰ, ਕੋਈ ਨਹੀਂ ਉਹ ਵੀ ਮੋੜ ਲੈਂਦੇ ਆ। ਬੱਕਰੀਆਂ ਅੱਜ ਸਾਰੀਆਂ ਸਾਰੀਆਂ ਲੈ ਆਏ ਸੀ ਛੱਡ ਕੇ ਕਿ ਬੱਕਰੇ ਘਰੇ ਆ ਬਈ ਆਪਣੇ ਬੋਕ ਵੱਡੇ, ਤੇ ਬੱਕਰੀਆਂ ਸਾਰੀਆਂ ਲੈ ਜਾਂਦੀਆਂ। ਠੀਕ ਹੈ ਜੀ, ਆਹ ਦੇਖ ਲਓ, ਗੱਲਾਂ ਬਾਤਾਂ ਆਪਾਂ ਕਰਦੇ ਆਂ। ਬੱਕਰੀਆਂ ਪਹਿਲਾਂ ਦੇਖ ਲਓ ਆਪਣੀਆਂ ਸਾਰੀਆਂ ਆ ਗਈਆਂ। ਕੌਣ ਜੁੜਿਆ ਬਈ? ਇੱਕ ਬੰਦਾ ਜੁੜ ਚੁੱਕਿਆ ਆਪਣੇ ਲਾਈਵ ਦੇ ਨਾਲ, ਤੇ ਕਰਿਓ ਕਮੈਂਟ। ਕੌਣ ਜੁੜਿਆ ਬਈ? ਆਵਾਜ਼ ਦੱਸਿਓ ਕਿਵੇਂ ਆ ਰਹੀ ਆ, ਵੀਡੀਓ ਸਹੀ ਚੱਲ ਰਹੀ ਆ ਲਾਈਵ? ਆਪਣਾ ਇੱਧਰ ਖੇਤ ਆ ਬਈ ਹਨਾ, ਘਰ ਦੇ ਸਾਹਮਣੇ ਹੀ। ਤੇ ਖੇਤ ਦੇ ਵਿੱਚ ਆਪਣੇ ਬੇਰੀ ਆ ਇਹ, ਤੇ ਬੇਰੀ ਦੇ ਡਾਹਣੇ ਵੱਢੇ ਆ ਤੇ ਬੱਕਰੀਆਂ ਹੁਣ ਖਾਈ ਜਾਂਦੀਆਂ ਵਧੀਆ। ਧੁੱਪ ਅੱਜ ਕੱਢੀ ਆ, ਦਿਨ ਲੱਗਿਆ ਸੋਹਣਾ, ਅਮਲੀਆਂ ਦੇ ਸਰੀਰ ਖਿੜੇ ਆ। ਹੈ ਸ਼ਨੀ, ਖਿੜੇ ਆ ਸਰੀਰ ਪੂਰੇ? ਲਓ ਜੀ, ਸ਼ਿਵਾ ਬਾਈ ਜੀ, ਹੈਲੋ ਬਾਈ ਜੀ, ਹਾਈ ਭਈਆ। हाँ जी भाई, कैसे हो शिवा जी? बर्बरी आपको चेक करवाते हैं दोस्तों आज। ਠੀਕ ਹੈ ਬਾਈ ਕਰਮਜੀਤ, ਕੀ ਹਾਲ ਆ ਬਾਈ? ਬਹੁਤ ਬਹੁਤ ਧੰਨਵਾਦ ਲਾਈਵ ਦੇ ਨਾਲ ਜੁੜਨ ਦੇ ਲਈ। ਤੇ ਬੱਕਰੀਆਂ ਕਰੋ ਚੈੱਕ ਆਪਣੀਆਂ ਕਿਵੇਂ ਆ ਹਨਾ। ਆਹ ਦੇਖੋ ਜੀ,
ਬਾਈ ਫੁੱਲੋ ਮਿੱਠੀ ਰਾਹ ਕੰਧਾਂ ਨਚਾ ਵੀ ਦਿੰਦੇ।
ਲਓ ਜੀ,
ਉਹ ਥੱਲੋਂ ਭਜਾ ਕੇ ਲਿਆ।
ਲਓ ਜੀ, ਕਰੋ ਚੈੱਕ। ਆ ਆਪਣੇ ਬਈ ਹੀਰੇ ਬਰੀਡਰ ਦੀ ਪੱਠ ਆ, ਜਿਹੜਾ ਚਿੱਟੀਆਂ ਅੱਖਾਂ ਵਾਲਾ ਹੁੰਦਾ ਸੀ ਆਪਣੇ ਕੋਲੇ ਬੱਕਰਾ, ਉਹਦੀ ਪੱਠ ਆ। ਇਹ ਖੀਰੀ ਸੂਈ ਆ ਤੇ ਇਹਦੀ ਪੱਠ ਘਰੇ ਆ। ਤੇ ਆਹ ਬੱਕਰਾ ਇੱਕ ਹੋਰ ਆਪਣੇ ਕੋਲੇ, ਦੋ ਬਰੀਡਰ ਘੋਨੇ ਆ, ਇਹ ਵੀ ਘੋਨਾ ਹੀ ਆ ਬੱਕਰਾ, ਥੋੜੇ ਥੋੜੇ ਸਿੰਗ ਆ। ਇਹਦਾ ਵੀ ਰਿਜ਼ਲਟ ਸੋਹਣਾ ਆਇਆ। ਨਰਿੰਦਰ ਕੁਮਾਰ ਜੀ, ਕੀ ਹਾਲ ਆ ਜੀ? ਬਾਈ ਕਰਮਜੀਤ ਵਧੀਆ ਬਾਈ, ਤੁਸੀਂ ਦੱਸੋ ਠੀਕ ਠਾਕ ਆ? ਆਹ ਪੱਠਾਂ ਵੀ ਆਪਣੀਆਂ ਸੂ ਪਈਆਂ ਸੀਗੀਆਂ ਦੋਨੇ, ਹੁਣ ਆਪਣੇ ਕੋਲੇ ਦੋ ਰਹਿ ਗਈਆਂ ਬਈ ਸੂਣ ਵਾਲੀਆਂ। ਆਹ ਪੱਠ ਕੱਲ ਰਾਤ ਸੂਈ ਆ ਬਈ ਆਹ। ਠੀਕ ਹੈ ਜੀ, ਇੱਧਰ ਆਪਣੇ ਪੱਠੇ ਪੁੱਠੇ ਬੀਜੇ ਆ ਸਾਰੇ, ਬਰਸੀਮ ਆ ਤੇ ਜਮੀ ਆ, ਬਾਕੀ ਇੱਧਰ ਹੋਰ ਜਮੀ ਬੀਜੀ ਆ। ਤੇ ਅੱਜ ਬੇਰੀ ਵੱਢ ਕੇ ਇਹਨਾਂ ਨੂੰ ਖਵਾਈ ਜਾਂਦੇ ਆ। ਮੁੰਡਾ ਆਇਆ ਸ਼ਨੀ ਫੁੱਲੋ ਮਿੱਠੀ ਵਾਲਾ, ਪੁਰਾਣਾ ਬੇਲੀ ਆਪਣਾ। ਕੀ ਹਾਲ ਆ ਸ਼ਨੀ, ਕਿਵੇਂ ਲੱਗੀਆਂ ਬੱਕਰੀਆਂ? ਸ਼ਨੀ ਨੂੰ ਬੱਕਰੀਆਂ ਰਖਾਉਣੇ ਆ ਹੁਣ। ਸ਼ਨੀ ਬਣਾ ਕੇ ਬਾਹਰ ਫਾਰਮ ਹਾਏ ਓਏ।
ਆ ਬਾਈ ਸਾਰੇ ਆਪਣੇ ਬਰੀਡਰ ਦੇ ਬੱਚੇ ਆ, ਦੇਖੋ ਬਾਈ। ਆ ਵੱਡੇ ਦੇ ਆ ਜਿਹੜਾ ਆਪਣਾ ਲਾਲ ਗੁਲਦਾਰ ਆ ਹਨਾ। ਆ ਬਈ ਘੋਨੀ ਪੱਠ ਸੂਈ ਆ, ਉਹਦਾ ਬੱਚਾ ਆ ਦੇਖੋ। ਇਹ ਹੋਊਗਾ ਅੱਜ 15 ਕੁ ਦਿਨਾਂ ਦਾ ਹੋਊਗਾ ਬੱਚਾ, 15 ਤੋਂ ਘੱਟ ਹੀ ਹੋਊਗਾ। ਬਹੁਤ ਸੋਹਣਾ ਬੱਚਾ ਬਈ। ਆਹ ਬੱਕਰੀ ਸੇਲ ਕਰਨੀ ਆ ਆਪਾਂ ਜੇ ਕਿਸੇ ਨੇ ਲੈਣੀ ਹੋਵੇ। ਬਾਈ ਸਤਿ ਸ੍ਰੀ ਅਕਾਲ ਜੀ, ਧੁੱਪ ਲੱਗ ਜਾਊ, ਅੱਜ ਦਿਨ ਖੁੱਲ ਗਿਆ। ਹਾਂਜੀ ਹਾਂਜੀ ਬਾਈ ਬਲਜੀਤ, ਧੁੱਪ ਲੱਗੀ ਹੈ ਬਾਈ ਸੋਹਣੀ ਅੱਜ, ਵਧੀਆ ਦਿਨ ਅੱਜ। ਇੱਕ ਤਾਂ ਆਪਣੀ ਆਹ ਪੱਠ ਸੂਣ ਵਾਲੀ ਹੈ ਬਈ, ਹੁਣ ਖੀਰੀ ਆ ਇਹ ਹਜੇ, ਤੇ ਇੱਕ ਆਹ ਬੱਕਰੀ ਸੂਣ ਵਾਲੀ ਆ। ਇਹ ਸੂਣਗੀਆਂ ਹੁਣ ਫਰਵਰੀ ਦੇ ਵਿੱਚ, ਆਹ ਤਾਂ ਫਰਵਰੀ ਸੂਊਗੀ। ਇਹਦਾ ਹਜੇ ਮੈਨੂੰ ਡੇਟ ਯਾਦ ਨਹੀਂ ਕਿੰਨੀ ਆ। ਆਇਆ ਸ਼ਨੀ ਨੇੜੇ ਮਾੜਾ ਆ, ਸ਼ਨੀ ਨਾਲ ਕਰਾਉਣੇ ਗੱਲਬਾਤ, ਬਹੁਤ ਪੁਰਾਣਾ ਬੰਦਾ ਬੱਕਰੀਆਂ 'ਚ, ਜਾਣਕਾਰੀ ਬਹੁਤ ਇਹਨੂੰ ਬੱਕਰੀਆਂ ਬਾਰੇ। ਸ਼ਨੀ, ਖੱਬਾ ਪੈਣਾ ਕਿਹਨੂੰ ਕਹਿੰਦੇ? ਖੱਬਾ ਪੈਣਾ ਹੈਂ? ਜਿਹੜੀਆਂ ਵਪਾਰੀਆਂ ਦੀਆਂ ਬਈ ਬੋਲੀਆਂ ਹੁੰਦੀਆਂ ਨਾ, ਪੈਸੇ ਜੇ ਆਪਾਂ ਬੱਕਰੀ ਵੇਚਣੀ ਆ ਜਾਂ ਖਰੀਦਣੀ ਆ ਹਨਾ। ਲੈ ਲੈ, ਕੋਈ ਨਹੀਂ, ਆਪੇ ਆ ਜਾਣਗੇ ਆਪੇ। ਇਧਰ ਆਪਣਾ ਜੋਰਾਵਰ ਸਿੰਘ ਵੀ ਆ ਗਿਆ, ਬੱਚੇ ਚੱਕੀ ਆਉਂਦਾ ਦੇਖੋ। ਇਹ ਨਹੀਂ ਟਿਕਦਾ। ਬੱਕਰੇ ਨਹੀਂ ਲੈ ਕੇ ਆਇਆ ਵੱਡੇ।
ਵੱਡੇ ਬੋਕ ਮਾਰ ਦੇਣਗੇ ਜਵਾਕ ਨੂੰ ਯਾਰ।
भाई जी, शिवा जी, पम्मा भाई का जो बकरा है वो भाई से बात करो जी, वही बताएंगे। आ देख लो, ए भाई, जोरा भाई से बात करवाएंगे आपकी। हाँ जी जोरा भाई, कैसे हो?
ठीक हूँ।
लाइव चल रहा है, इधर बात करो। ਟੋਕਾ ਚੱਕ ਲਾ ਚੱਲ। ਇਹ ਬਈ ਟੋਕਾ ਰੱਖਦਾ ਉਹਦੇ ਕੋਲੇ, ਬੰਦਾ ਭੈੜਾ ਵੈਲੀ ਬੰਦਾ ਏ। ਦਿਖਾਈ ਟੋਕਾ ਮਾੜਾ ਕਿੰਨਾ ਕੁ ਤਿੱਖਾ।
ਬੇਰੀਆਂ ਦੇ ਜੂਠੇ।
ਇਧਰ ਚੈੱਕ ਕਰਾਈ।
ਜੂਠੇ ਬੇਰ ਖਾਂਦਾ।
ਬੇਰ ਕਿੰਨੇ ਕੁ ਸਵਾਦ ਲੱਗਦੇ ਤੈਨੂੰ ਬੇਰ? ਇਧਰ ਝਾਕ, ਪਹਿਲਾਂ ਗੱਲ ਕਰ। ਬਾਈ, ਕਿੰਨੀਆਂ ਬੱਕਰੀਆਂ ਆਪਣੇ ਕੋਲੇ?
ਆਪਣੇ ਕੋਲੇ ਪਤਾ ਨਹੀਂ।
25 ਹੈਗੀਆਂ, 25 ਤਾਂ।
25 ਕੁ ਤਾਂ ਹੈ।
ਲੈ ਬਈ। ਬਾਈ, ਕਈ ਵਾਰੀ ਨੈਟਵਰਕ ਦੀ ਪ੍ਰੋਬਲਮ ਹੋ ਸਕਦੀ ਹੈ, ਤਾਂ ਹੀ ਨਹੀਂ ਵੀਡੀਓ ਆਉਂਦੀ ਕਲੀਅਰ। ਆ ਜਾ ਇੱਥੇ ਖੜ ਜਾ ਮਾੜਾ ਜਿਹਾ।
ਦੱਸ ਕੀ ਕਰਨਾ ਬੈਠੇ।
ਉਹ ਕੋਈ ਗੱਲਾਂ ਬਾਤਾਂ, ਲਾਈਵ ਚੱਲੀ ਜਾਂਦਾ, ਤੈਨੂੰ 50 ਬੰਦੇ ਵੇਖੀ ਜਾਂਦੇ ਆ।
ਹਾਂ, ਦੱਸ ਕੀ ਗੱਲਾਂ ਬਾਤਾਂ।
ਹਾਂਜੀ ਬਾਈ, ਇਹ ਆ ਬਾਈ ਸ਼ਨੀ ਮੁੰਡਾ, ਫੁੱਲੋ ਮਿੱਠੀ ਪਿੰਡ ਰਾਜੇ ਸਿੱਧੂ ਦਾ ਹਨਾ।
ਹਾਂ।
ਫੁੱਲੋ ਮਿੱਠੀ ਦੇ ਅੱਡੇ ਤੇ ਗੱਲਾਂ ਹੁੰਦੀਆਂ। ਕਿਵੇਂ ਭਰੂ ਜੱਟ ਸੀਨੇ ਹੋਏ ਸੱਲ ਨੂੰ, ਇੱਕ ਛੱਪੜ ਕਿਨਾਰੇ ਕੁੱਲੀ ਜੱਟ ਦੀ, ਤੀਜੇ ਫਾਟਕਾਂ ਨੂੰ ਮੁੜੂ ਘਰ ਵੱਲ ਨੂੰ। ਤੇ ਹੋਰ ਸੁਣਾ ਸ਼ਨੀ।
ਵਧੀਆ ਭਰਾ।
ਜਾਨਵਰ ਕਿਵੇਂ ਆਪਣੇ?
ਵਧੀਆ।
ਠੀਕ ਆ ਹੁਣ ਤਾਂ ਬਹੁਤ ਆ। ਵੇਚ ਦਈਏ ਕਿ ਵਧਾਈ ਚੱਲ ਗਏ?
ਵਧਾ ਲਾ ਕੇ ਹਜੇ ਵੇਚ ਕੇ।
ਫਾਰਮ ਬਣਾ ਕੇ ਬਾਹਰ?
ਬਣਾ ਲਾ।
ਇੱਥੇ ਬਾਹਰ ਬਣਾਉਣਾ ਆਪਾਂ ਫਾਰਮ ਯਾਰ, ਘਰੇ ਲੋਟ ਨਹੀਂ ਆਉਂਦੀਆਂ ਬਾਹਲੀਆਂ ਉਹ, ਹਨਾ?
ਵਧੀਆ। ਵਧੀਆ ਬਾਤ।
ਆ ਜਾਏਗਾ ਫਿਰ ਇੱਥੇ ਪੱਕਾ ਹੀ?
ਆ ਜਾ।
ਸੰਨੀ ਵੀਰ, ਸਤਿ ਸ੍ਰੀ ਅਕਾਲ। ਸ਼ਨੀ, ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਤੈਨੂੰ ਬਾਈ ਕੋਈ।
ਕਿਵੇਂ?
ਤੈਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਂਦੇ ਆ।
ਐ ਬੁਲਾਈ ਜਾਂਦੇ?
ਆਹ ਦੇਖ ਲਾ ਲੈ।
ਕੁੱਤਿਆਂ ਨੇ।
ਸੰਨੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਆਖਦੇ।
ਸਤਿ ਸ੍ਰੀ ਅਕਾਲ ਬਾਈ, ਬੁਲਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਈ।
ਬੱਕਰੀਆਂ ਬਾਰੇ ਦੱਸ ਸ਼ਨੀ, ਕਿਵੇਂ ਆ ਕੰਮ ਜੇ ਬੰਦੇ ਨੇ ਕਰਨਾ ਹੋਵੇ ਬੰਦਾ?
ਦਿਲ ਲਾ ਕੇ ਕਰੀ ਚੱਲੇ।
ਹੈਂ?
ਦਿਲ ਲਾ ਕੇ ਕਰੇ।
ਦਿਲ ਲਾ ਕੇ ਕਰੇ, ਉਹ ਨਹੀਂ ਫਾਇਦਾ ਕੋਈ। ਜਿਹੜਾ ਬੰਦਾ ਮੰਨ ਲਾ ਵੀ ਪੂਛਾਂ ਮਰੋੜੀ ਆ, ਉਹ ਹੋ ਸਕਦਾ ਕਾਮਯਾਬ?
ਉਹ ਨਹੀਂ ਹੁੰਦਾ।
ਇੱਕ ਜੀ ਵੜ।
ਵੱਢਤੀ। ਚੱਕ ਅੱਖ
ਤੇ ਸ਼ਨੀ, ਇੱਕ ਯਾਰ ਬੋਲੀ ਦੱਸੀਂ ਵਪਾਰੀਆਂ ਦੀ, ਜਿਵੇਂ ਬੱਕਰੀ ਕੋਈ ਆਪਾਂ ਖਰੀਦਣੀ ਆ 5000 ਦੀ, ਉਹਨੂੰ 5000 ਨੂੰ ਕੀ ਕਹਿੰਦੇ ਹੁੰਦੇ ਆ ਵਪਾਰੀ?
ਖਮਸ ਆ ਜੀ।
ਹੈਂ?
ਖਮਸ।
ਖਮਸ। ਖਮਸ ਦੀ ਹੋ ਗਈ ਐ ਕਹਿੰਦੇ ਹੁੰਦੇ ਹਨਾ। ਤੇ 1000 ਨੂੰ ਕੀ ਕਹਿੰਦੇ ਆ?
ਏਕਲਾ।
ਏਕਲਾ। 2000 ਨੂੰ?
ਉਹ ਗਾਹਾਂ ਵਧੀ ਜਾ, ਐਂ ਤਾਂ ਭੁੱਲ ਭੱਲ ਗਏ ਨੇ।
3000 ਨੂੰ?
ਲਾਇਆ।
ਘੱਟ ਆਉਂਦੀ ਤੈਨੂੰ ਭਾਸ਼ਾ।
ਦਲਾ ਯਾਰ।
ਦਲਾ। ਤੇ
ਰਵਾ 4000 ਨੂੰ ਵੀ ਆ, 400 ਨੂੰ ਵੀ ਆਖ ਦਿੰਦੇ ਆ।
ਤੇ ਰਿਖੀ ਕਹਿੰਦੇ 6 ਨੂੰ ਹਨਾ?
ਠੀਕ।
8 ਨੂੰ ਕੀ ਕਹਿੰਦੇ ਆ?
ਅਸਰ, ਅਸਰ ਆ ਦੇ।
ਅਸਰ ਤਾਂ ਨਹੀਂ ਕਹਿੰਦੇ।
ਨਹੀਂ, ਅਸਰ।
ਪਾਪੇ ਨੂੰ ਤਾਂ ਆਉਂਦੀ, ਤੈਨੂੰ ਘੱਟ ਆਉਂਦੀ। ਉੱਥੇ ਆਇਆ ਯਾਰ। ਆ ਜਾ।
ਨਾਸਰ ਤਾਂ 9000 ਨੂੰ ਕਹਿੰਦੇ ਸੀ।
ਪਾਪਾ, 8000 ਨੂੰ ਕੀ ਕਹਿੰਦੇ ਹੁੰਦੇ, ਦੱਸੀਂ ਇਹਨੂੰ। 8000 ਨੂੰ।
ਭੁੱਲ ਗਿਆ ਮੈਂ। 8000 ਨੂੰ ਕੀ ਆਂਹਦੇ ਆ? 8000 ਨੂੰ, 800 ਨੂੰ ਕੀ ਆਂਹਦੇ ਆ?
ਮਾਝੀ, ਹਾਂ। ਇਹ ਅਸਰ ਕਹੀ ਜਾਂਦਾ।
ਮੈਂ ਨਾਸਰ ਅਸਰ ਭੁੱਲ ਗਿਆ ਯਾਰ, ਭੁੱਲ
ਜਾ ਓਏ। ਆਜੋ ਪਾਪੇ ਤੋਂ ਪੁੱਛਦੇ ਆ। ਲੈ, ਆ ਬੰਦ ਕਰੀਂ ਫੋਨ, ਹਾਂ। ਖੜ ਜਾ। ਇਹਦੇ ਉਰੇ ਫੜਾ ਮੈਨੂੰ। ਇਹਦੇ ਦੱਸ ਸਾਨੂੰ। ਆਜੋ ਬਾਪੂ ਜੀ ਨੂੰ ਪੁੱਛਦੇ ਆ ਵੀ ਇਹ ਭਾਸ਼ਾ ਸ਼ਨੀ ਨੂੰ ਤਾਂ ਆਉਂਦੀ ਨਹੀਂ, ਸ਼ਨੀ ਤਾਂ 1000 ਤੇ ਅੜ ਗਿਆ ਜੀ।
ਉਹ 1000 ਤੇ ਕਿਉਂ?
1000 ਨੂੰ ਕਹਿੰਦੇ ਹੁੰਦੇ, 1000 ਨੂੰ ਦੱਸੀਂ।
ਹੈਂ?
1000 ਨੂੰ।
ਅਸਰ।
2000 ਨੂੰ?
ਜੌਲ।
ਜੌਲ। ਆ ਸਿੱਖ ਲਓ ਬਈ ਭਾਸ਼ਾ ਜਿਹਨੇ ਸਿੱਖਣੀ ਆ। ਮੰਡੀਆਂ ਤੇ ਵਪਾਰੀ ਐਂ ਕਰਦੇ ਹੁੰਦੇ, ਆਪਾਂ ਨੂੰ ਸਮਝ ਨਹੀਂ ਆਉਂਦੀ। 3000 ਨੂੰ?
ਦਲਾ।
ਤੇ 4 ਨੂੰ?
ਰਵਾ।
5 ਨੂੰ?
ਕਮਸ।
6 ਨੂੰ ਰਿਖੀ ਹੈ ਨਾ?
ਰਿਖੀ।
7 ਨੂੰ?
ਪੈਂਦ।
ਲਓ ਵੀ, 7000 ਨੂੰ ਪੈਂਦ ਕਹਿੰਦੇ ਆ ਬਈ।
ਮਾਝੀ 8। ਨੌਸਰ 9।
9, 9।
ਅਸਰ 10।
ਅੱਛਾ।
ਤੇ ਏਕਲਾਂ 11।
ਅੱਛਾ।
ਜੌਲਾਂ 12।
ਠੀਕ ਹੈ।
ਹਾਂ।
ਇਹ ਬਈ ਬੋਲੀ ਹੁੰਦੀ ਆ ਵਪਾਰੀਆਂ ਦੀ ਜਦੋਂ।
ਉਦੋਂ ਗਾਂਹ ਦਲਾ ਅਸਰ ਬਣਦਾ 13।
ਅੱਛਾ।
ਤੇ ਜਾਂ
ਤੇ ਜਿਹੜੀਆਂ ਉਂਗਲਾਂ ਹੈਗੀਆਂ ਵੀ ਕਈ ਵਾਰੀ
ਅਸਰ ਵਾ।
ਜਿਹੜਾ ਆਹ ਉਂਗਲਾਂ ਫੜਦੇ ਹੁੰਦੇ ਆ। ਹਾਂ। ਆਹ ਚੱਲੀ ਜਾਂਦਾ ਲਾਈਵ, ਨਾਲ ਦੀ ਨਾਲ ਹੀ ਚੱਲੀ ਜਾਂਦਾ।
ਚੱਲੀ ਜਾਂਦੇ। ਉਹ ਉਂਗਲਾਂ ਫਿਰ ਦੱਬ ਕੇ।
ਸ਼ਨੀ, ਦੱਸੀਂ ਮਾੜਾ ਹੱਥ ਫੜ ਕੇ ਕਿਵੇਂ ਨੱਪਦੇ ਹੁੰਦੇ ਹੱਥ।
ਅਸਰ ਵਾ।
ਉਂਗਲਾਂ ਹੀ ਦੱਬਦੇ ਆ।
ਐਂ ਕਰਕੇ, ਐਂ ਕਰਕੇ, ਐਂ।
ਹਾਂ।
ਐਂ ਥੱਲੇ ਕਰਕੇ।
ਅੱਛਾ, ਉਂਗਲਾਂ ਨੱਪ ਦਿੰਦੇ
ਚਾਰ ਨੱਪ ਦੀਆਂ।
ਰਵਾ ਹੋ ਗਿਆ।
ਰਵਾ ਬਣ ਗਿਆ।
ਜਦੋਂ ਬਈ ਚਾਰ ਉਂਗਲਾਂ ਨੱਪ ਦੀਆਂ।
ਐਂ ਬਣ ਗਿਆ, ਥੱਲੇ ਕਰਕੇ।
4000 ਨੂੰ।
ਕਮਸ।
ਅੱਛਾ।
ਸਾਰਾ ਕੁਝ।
ਠੀਕ ਹੈ।
ਅੱਧਾ ਅੰਗੂਠੇ।
ਪੱਕੀ 1000 ਵੀ ਬਣਦਾ, 10,000 ਵੀ ਬਣਦਾ।
ਤੇ ਪੰਜ ਆਖ ਤੇ 50 ਵੀ ਬਣਦੇ ਆ।
ਹਾਂ।
ਕਾਪੀ ਆਖਦੇ।
ਇਹ ਕਹਿੰਦੇ ਯਾਰ ਬੁੱਟ ਆ ਬੰਦਾ, ਇਹ ਤੋਂ ਲੈ ਲੈ। ਬੁੱਟ ਦਾ ਕੀ ਮਤਲਬ ਹੁੰਦਾ ਸ਼ਨੀ? ਹੈਂ?
ਬੁੱਟ ਜਿਹੜਾ ਮੰਡੀ ਤੇ ਨਹੀਂ ਜਾਣਦਾ ਫਿਰ।
ਜਿਹੜਾ ਅਣਜਾਣ ਹੋਵੇ ਬੰਦਾ।
ਹਾਂ।
ਸਿੱਖੂ।
ਵਪਾਰੀ ਨੂੰ ਸਿੱਖੂ ਆਂਹਦੇ ਆ, ਬੰਦਾ ਕੰਮ।
ਜਿਹੜਾ ਸਿੱਖੂ ਆ, ਜਿਹੜਾ ਸਿੱਖਦਾ ਪੂਰਾ ਨਾ।
ਹਾਂ।
ਜਿਹੜਾ ਪੂਰਾ ਚੰਟ ਆ ਸ਼ਨੀ।
ਮੁੜ ਕੇ ਬਈ, ਜਾ।
ਸ਼ਨੀ, ਤੂੰ ਤਾਂ ਬੁੱਟ ਹੀ ਆ।
ਹਾਂ।
ਆ ਬੱਕਰਾ ਦੱਸ ਕਿੰਨੇ ਦਾ ਹੋਊਗਾ, ਲੈ ਲੱਗ ਜੂ ਪਤਾ।
ਡੈਂਗਾ ਆਂਦੇ ਆ ਤਲਾ ਨੂੰ।
ਹੈ ਆ ਬੱਕਰਾ ਦੱਸ ਨੀ, ਆ ਬੱਕਰਾ ਤੱਕ ਹੀ ਕਿੰਨੇ ਦਾ ਹੋਊਗਾ?
30,000 ਨੂੰ ਡੇਂਗਾ ਦੇ।
ਤੈਨੂੰ ਵੀ 300 ਨੂੰ।
ਆ ਬਈ ਬਰੀਡਰ ਵੇਖ ਲਓ, ਇਹ ਲੋਕ ਸੇਵਾ 'ਚ ਤੁਰਿਆ ਫਿਰਦਾ ਹਨਾ।
ਪਤਾ ਹੀ ਨਹੀਂ।
ਪੈਸਿਆਂ ਵਾਸਤੇ ਪੁੱਛ, ਪੈਸਿਆਂ ਵਾਸਤੇ, ਪੈਸੇ ਕਿਵੇਂ ਦੇ ਪੈਸੇ?
ਪੈਸੇ
ਠੋਰੂ ਵੀ ਆਖਦੇ ਆ ਪੈਸਿਆਂ ਨੂੰ, ਗੱਤੇ ਵੀ ਆਖਦੇ ਆ, ਕਰਾਦੇ ਵੀ ਆਖਦੇ ਆ।
ਅੱਛਾ।
ਹਾਂ।
ਆ ਬਈ ਬਰੀਡਰ ਵੇਖ ਲਓ, ਜੇ ਕਿਸੇ ਨੇ ਲੈਣਾ ਹੋਵੇ ਤਾਂ। ਇਸ ਲੋਕ ਸੇਵਾ 'ਚ ਤੁਰਿਆ ਫਿਰਦਾ ਹਜੇ ਤੱਕ।
ਲੋਕ ਸੇਵਾ ਉਹ।
ਰਿਸ਼ਤੇਦਾਰ ਜਾਂ ਮੋੜ ਕੇ ਲਿਆ, ਬੱਕਰੀਆਂ ਬੇਰੀ ਨਹੀਂ ਖਾਂਦੀਆਂ ਤੇ ਉਹ ਘਾਹ 'ਚ ਵੜ ਗਈਆਂ।
ਮੁੜ ਜਾ, ਮੁੜ ਕੇ ਭੱਜ ਕੇ ਚੜੀ ਨਾ ਭੱਜ ਕੇ ਭੱਜ ਕੇ
ਲਓ ਬਈ ਕੁਆਲਿਟੀ ਚੈੱਕ ਕਰੋ, ਬੱਚਾ ਬਹੁਤ ਸੋਹਣਾ ਤੇ ਇਹਦਾ ਰਿਜ਼ਲਟ ਵੀ ਬਹੁਤ ਘੈਂਟ ਆਇਆ, ਬੱਕਰੀਆਂ ਸੂਈਆਂ ਇਹਦੇ ਤੋਂ।
ਏ ਪੈਰ ਨਾ ਵਢਾ ਲਈ।
ਜੋਰਾਵਰ ਉਰੇ ਆਈ ਬੇਟਾ, ਉਰੇ ਆਈ ਇੱਧਰ, ਇੱਕ ਵਾਰੀ ਇੱਧਰ ਆਈ,
ਆਉਣਾ 2 ਮਿੰਟ।
ਬੱਕਰੀਆਂ ਦਿਖਾਉਣੇ ਤੁਹਾਨੂੰ, ਆਜੋ। ਜੇ ਕਿਸੇ ਨੇ ਬਈ ਛੋਟਾ ਬੱਚਾ ਲੈਣਾ ਤੇ ਉਹ ਤੁਹਾਨੂੰ ਦਿਖਾਉਣੇ ਅੱਜ, ਬੱਕਰੇ ਹੈਗੇ ਆਪਣੇ ਕੋਲੇ।
ਭਜਾ ਲਾ, ਭਜਾ ਲਾ। ਫੋਟ ਵੇ ਟੋਕਾ ਫੜ ਜਾ,
ਜੋਰੇ ਸਿੰਗਾਂ ਵਾਲਾ ਬੱਕਰਾ ਫੜ ਕੇ ਲਿਆਈ ਜਿਹਨੂੰ ਦਵਾ ਦਿੱਤੀ ਸੀ ਸੀਸੀ ਆਪਾਂ, ਸਿੰਗਾਂ ਵਾਲਾ ਹੋ ਫਿਰਦਾ, ਇਹ ਉਹ ਵੱਟ ਤੇ ਤੁਰਿਆ ਆਉਂਦਾ ਜਿਹੜਾ, ਵੱਟ ਤੇ ਤੁਰਿਆ ਆਉਂਦਾ ਬਈ।
ਭਜਾ ਲਾ, ਭਜਾ ਲਾ। ਟੋਕਾ ਰੱਖ ਦੇ, ਟੋਕਾ ਰੱਖ ਦੇ, ਛੋਟੀ ਅਕਲਾ ਜੀ ਛੋਟੀ ਟੋਕਾ ਰੱਖ ਦੇ।
ਜਿਹਨੇ 35-40 ਹਜ਼ਾਰ ਦਾ, ਨਹੀਂ ਨਹੀਂ ਬਈ ਘੱਟ ਹੀ ਦੇ ਦਾਂਗੇ, ਕੋਈ ਨਹੀਂ। ਬਾਈ ਕਹਿੰਦਾ 35-40 ਹਜ਼ਾਰ ਦਾ ਹੈਗਾ
ਹਾਂ ਹੈਗਾ ਵੀ
ਬੱਚਾ ਬਈ। ਇਹ ਬਹੁਤ ਘੈਂਟ ਬਣਨਾ, ਸੇਵਾ ਫੁੱਲ ਕਰਨੀ ਹੋਵੇ ਇਹਨੂੰ 50 ਕਿੱਲੋ ਛੋਲੇ ਪਾ ਦੇ ਬੰਦਾ 2 ਮਹੀਨਿਆਂ 'ਚ ਤੇ ਖੜ ਖੜ ਦੇਖਣਗੇ ਲੋਕ। ਇਹ ਨਾ ਰਿਸ਼ਤੇਦਾਰ ਲੈ ਗਏ ਸੀ ਕੋਈ, ਕਦੇ ਕੋਈ ਪਿੰਡ 'ਚ ਲੈ ਜਾਂਦਾ, ਐਂ ਤੁਰਿਆ ਫਿਰਦਾ ਸੀ।
ਕੱਲ ਹੀ ਛੱਡ ਗਿਆ।
ਬਣ ਗਈਆਂ ਹੋਣਗੀਆਂ ਤਾਂ 20 ਬੱਕਰੀਆਂ ਤਾਂ ਹਨਾ। ਆਹ ਵੇਖ ਲਓ ਜੋਰਾ ਢਾਈ ਬੈਠਾ ਬੱਚੇ ਨੂੰ, ਦੋ ਦੰਦ ਆ ਬਈ ਹਜੇ ਬੱਕਰਾ।
ਇਹ ਦੋਂਦਾ ਆ ਜੇ ਇਹ
ਜੇ ਕਿਸੇ ਨੇ ਲੈਣਾ ਹੋਵੇ ਤਾਂ ਬਈ ਆ ਜਾਓ, ਦੇਖ ਜਾਓ। ਆਹ ਦੇਖ ਲਓ ਫਿਰਦਾ ਆਪਣਾ ਮੋਟੂ। ਮੋਟੂ, ਓ ਮੋਟੂ,
ਇਹਦੇ ਬੱਚੇ ਆ।
ਆਹ ਮੋਟੂ ਆ ਇਹ। ਓਏ ਮੋਟੂ, ਲੈ ਲੈ, ਚੱਕ ਲੈ, ਚੱਕ ਲੈ, ਚੱਕ ਲਿਆ ਗਾ। ਆਹ ਦੇਖ ਲਓ ਬੱਚਾ ਜੋਰੇ ਤੋਂ ਚੱਕਿਆ ਨਹੀਂ ਜਾਂਦਾ ਬਈ, ਪੂਰਾ ਹੈਵੀ ਬੱਚਾ।
ਕੰਡਿਆ ਜਾਲ ਜਾ ਮਰਾ ਦੇ। ਇੱਧਰ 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 ਕੰਡਿਆ ਜੋ ਇੱਧਰ ਪਰ ਪਰ ਬਾਹਰ ਦੇ ਗਾਂਹ ਪਿਆ ਦੇ।
ਜੇ ਕਿਸੇ ਨੇ ਬਰੀਡਰ ਰੱਖਣਾ ਤਾਂ ਇਹਦੀ ਮਾਂ ਵੀ ਬਹੁਤ ਚੰਗੀ ਆ। ਲੱਤ ਫੜ ਲੈ ਲੱਤ।
ਫੜ ਜਾ, ਮੈਂ ਫੜਦਾ, ਫੜ ਜਾ, ਮੈਂ ਫੜਦਾ।
ਯਾਰ ਪਟਿਆਲੇ ਤੋਂ ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਯਾਰ
ਲਓ ਬਈ ਬੱਚਾ ਕਰਾਉਣਾ ਚੈੱਕ, ਜੋਰਾਵਰ ਕਰਾਈ ਚੈੱਕ ਕਰਾਈ, ਇਹਦਾ ਸਟੈਗ ਲਵਾਈ ਕਰਾਂ। ਆਹ ਦੇਖੋ, ਖੜ ਜਾ, ਗਲ ਤੋਂ ਨਾ ਫੜ। ਆਹ ਦੇ ਇੰਨਾ ਸੋਹਣਾ ਨਾ ਕੰਨਾਂ ਦਾ ਇਹ ਪੂਰਾ, ਵੇਖੋ ਇੱਧਰ, ਉਹਰੇ ਫੜਾ ਦੇ ਮੈਨੂੰ। ਆਇਓ ਪੁੱਤ,
ਹੱਥ ਫੜ ਲਾ।
ਆਇਓ ਬਈ, ਆਜੋ ਆਜੋ ਆਜੋ। ਆਹ ਲਓ ਜੀ, ਕਰੋ ਚੈੱਕ, ਬਹੁਤ ਹੀ ਸ਼ਾਨਦਾਰ ਕੁਆਲਿਟੀ ਆ।
ਮੈਂ ਜਾਣਾ
ਇਹਦੀ ਮਾਂ ਵੀ ਬਹੁਤ ਚੰਗੀ ਆ, ਪਿੱਛੋਂ ਲਾਈਨ ਵੀ ਬਹੁਤ ਚੰਗੀ ਆ ਬੱਕਰੇ ਦੀ।
ਧਿਆਨ ਨਾਲ ਖਰਾਬ ਕਰਦਾ ਬੱਕਰਾ ਭੈਂਦਾ ਕਾ ਕਦੇ ਖਾਂਦਾ ਹੀ ਨਹੀਂ ਰਾਤ ਹੁਣ ਤਾਂ ਚਾਲੂ
ਲਓ ਜੀ, ਇਹਨੂੰ ਛੱਡ ਦੇ ਨਾ ਖੁੱਲੇ ਨੂੰ।
ਬੱਕਰਾ ਚੜਦਾ ਆ ਚੱਲ ਗਿਆ, ਖਰਾਬ ਕਰ ਦੇਣਾ ਬੱਕਰੀਆਂ ਦਾ।
ਹੋਰ ਸੁਣਾਓ ਬਈ, ਇਧਰੋਂ ਥੋੜਾ ਜਿਹਾ ਉਹ ਨਹੀਂ, ਬੱਕਰੀਆਂ ਨੀ ਘਰੇ ਲਿਆਉਣੀਆਂ, ਫਿਰਦੀਆਂ ਰਹਿੰਦੇ ਧੁੱਪੇ।
ਥੱਲੇ ਵੜ ਜਾਣਾ ਮੋੜ ਪਰ ਥੱਲੇ ਬਾਹਰ ਬਾਲ ਫੜੀ ਬੈਠਾ।
ਹੋਰ ਸੁਣਾਓ ਬਈ, ਕੀ ਹਾਲ ਚਾਲ ਆ? ਧੁੱਪ ਕਿੱਥੇ ਕਿੱਥੇ ਨਿਕਲੀ ਆ? ਉਹ ਮੋੜ ਕੇ ਲਿਆ, ਖੜ ਜਾ ਮਾੜਾ ਜਿਹਾ। ਘਰ ਖੜ ਜਾ, ਬੱਕਰੀਆਂ ਮੋੜ ਲਗੇ। ਓਏ ਚੱਕ ਲੈਨੇ, ਖੜ ਜਾ ਇੱਕ ਮਿੰਟ। ਬੱਕਰੀਆਂ ਬਈ ਤੰਗ ਬਹੁਤ ਕਰਦੇ। ਓ ਯਾਰ ਖਾਣਗੀਆਂ, ਖੜ ਜਾ ਇੱਕ ਮਿੰਟ। ਖੜ ਜਾ ਤੂੰ ਇੱਕ ਮਿੰਟ। ਇੱਕ ਤਾਂ ਸਾਡੇ ਬੰਦੇ ਨਹੀਂ ਮੰਨਦੇ ਗੱਲਾਂ। ਖੜ ਜਾ, ਖੜ ਜਾ। ਉਹ ਬੱਕਰੀਆਂ ਨੂੰ ਛੱਡ ਦੇ ਇੱਥੇ, ਕੋਈ ਨਹੀਂ, 2 ਮਿੰਟ ਖੜ ਜਾ। ਚੱਲ, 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 ਹਟ। ਚੱਲ, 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 ਚੱਲ। ਸਰੋਂ ਦਾ ਮਾਰ ਕੇ ਫਸੀ ਖੜੀ।
ਉਹ ਪਰੇ ਵੀ ਜੀ ਸੇ ਆ ਪੱਟੀਆਂ ਦੇ ਮੇਮਣੇ ਸਾਰੇ ਉੱਥੇ ਬਾਹਰ।
ਖੜ ਜਾ, ਖੜ ਜਾ।
ਆ ਰੱਜੀ ਤਾਂ ਫਿਰਦੀ ਬੱਕਰੀ। ਚੱਲ।
ਚਲੋ। ਲਓ ਜੀ ਬਾਈ, ਹੁਣ ਆਪਾਂ ਕਰਦੇ ਆਂ ਗੱਲਾਂ ਬਾਤਾਂ। ਉੜੀਸਾ 'ਚ ਧੁੱਪ ਹੈਗੀ ਆ। ਅੱਛਾ ਬਾਈ ਫੌਜੀ, ਕਿੱਥੇ ਆ ਡਿਊਟੀ ਆਪਣੀ? ਕਿਹੜਾ ਪਿੰਡ ਆ ਬਾਈ ਆਪਣਾ? ਸ਼ਨੀ, ਬੰਦੇ ਆਪਣੇ ਨਾਲ ਬਹੁਤ ਦੂਰੋਂ ਦੂਰੋਂ ਜੁੜੇ ਆ ਬਾਈ। ਇਹ ਬੰਦਾ ਨਾ ਯਕੀਨ ਨਹੀਂ ਮੰਨਦਾ। ਸ਼ਨੀ ਆਈਂ ਮਾੜਾ ਉਰੇ ਆਈਂ, ਉਰੇ ਤਾਂ। 911, 911, ਓ 911, ਆ ਲਾਈਵ ਚ ਆਈਂ ਮਾੜਾ ਜਿਹਾ। ਲੈ ਬਾਈ, ਦੱਸਿਓ ਬਾਈ ਕਿੱਥੋਂ ਕਿੱਥੋਂ ਜੁੜਿਆ ਭਰਾ। ਇਹ ਮੁੰਡਾ ਫੁੱਲੋ ਮਿੱਠੀ ਸੰਗਤ ਮੰਡੀ ਦੇ ਨੇੜੇ ਆ ਬਾਈ। ਸ਼ਨੀ, ਆਹ ਬਾਈ ਨੂੰ ਤੁਸੀਂ ਜਾਣਦੇ ਹੋਵੋਗੇ ਸਾਰੇ। ਇਹ ਅੱਗ ਦੀ ਨਾਲ 911। ਕਿੰਨਾ ਚਲਾਤਾ ਮੋਟਰਸਾਈਕਲ? 4300।
ਹੋਰ 43।
ਹੋਰ ਸੁਣਾ ਬਾਈ ਹਰਜੀਤ।
ਠੀਕ ਆ ਬਈ।
ਕਿੱਥੇ ਚੱਲਿਆ ਹੁਣ?
ਹੋਰ ਦਾਲ ਲੈ ਕੇ ਆਉਣਾ ਮੈਂ, ਗਾਲਾਂ ਦੇਣਗੇ ਯਾਰ।
ਤੇਲ ਕਿੰਨੇ ਦਾ ਫੂਕ ਦੇਣਾ ਡੇਲੀ?
ਤੇਲ ਯਾਰ, ਜੇ ਤਾਂ ਮੰਨ ਲਾ ਮੌਸਮ ਠੀਕ ਜਿਹਾ ਹੋਵੇ, ਧੁੱਪ ਜਿਹੀ ਚੜ੍ਹੀ ਹੋਵੇ, ਹਾਂ, ਫੇਰ ਤਾਂ 100 ਕੁ ਦਾ ਮੱਚ ਹੀ ਜਾਂਦਾ।
ਅੱਛਾ, ਧੁੱਪ ਨਾਲ ਕੀ ਮਤਲਬ ਆ ਤੇਲ ਦਾ?
ਧੁੱਪ ਫੇਰ ਯਾਰ, ਫੇਰ ਠੰਡ ਲੱਗਦੀ ਹੈ ਨਾ।
ਅੱਛਾ, ਠੰਡ 'ਚ ਘੱਟ ਜਾਣਾ ਹੈ।
ਹਾਂ। ਹੁਣ ਦੇਖ ਲਾ, ਠੀਕ ਹੈ। ਤੜਕੇ ਹੁਣ ਕੱਢਿਆ ਮੋਟਰਸਾਈਕਲ।
ਲੈ ਬਈ, ਆ ਲੈ ਫਿਰ ਯਾਰ।
ਲਿਆ ਦੇ ਚਾਬੀ।
ਲੈ ਬਈ। ਬਈ ਇੱਕ ਬਾਈ ਕਹਿੰਦਾ ਅਸੀਂ ਉੜੀਸਾ 'ਚ ਬੈਠੇ ਆਂ ਡਿਊਟੀ ਤੇ, ਕਹਿੰਦਾ ਸ਼ਨੀ ਨੂੰ ਦੇਖੀ ਜਾਂਦੇ ਆ। ਆਹ ਦੇਖ ਲੈ ਬਈ, ਇਹ ਯਕੀਨ ਨਹੀਂ ਮੰਨਦਾ, ਉੜੀਸਾ 'ਚ।
ਕੀ ਮੈਨੂੰ ਵੇਖੀ ਕਰਦਾ।
ਉਹ ਲਾਈਵ ਦੇਖੀ ਜਾਂਦੇ ਤੇਰਾ।
ਅੱਛਾ।
ਤੇ ਇੱਕ ਬਾਈ ਫਗਵਾੜੇ ਤੋਂ ਦੇਖੀ ਜਾਂਦਾ ਲਾਈਵ। ਹਾਂ। ਬਾਈ ਹੋਰ ਦੱਸੋ ਕਿੱਥੋਂ ਕਿੱਥੋਂ ਦੇਖੀ ਜਾਂਦੇ ਹੋ, ਬਾਈ ਨੂੰ ਯਕੀਨ ਨਹੀਂ ਹੋ ਰਿਹਾ। ਬਠਿੰਡੇ ਤੋਂ ਹੈਗਾ ਕੋਈ? ਬਠਿੰਡੇ ਤੋਂ, ਸੰਗਤ ਮੰਡੀ ਤੋਂ?
ਆ ਕੀ ਕਰਦਾ? ਅਰੇ।
ਬੱਕਰੀਆਂ ਘੱਟੋ ਘੱਟ ਕਿੰਨੀਆਂ ਰੱਖਣੀਆਂ ਚਾਹੀਦੀਆਂ ਬੰਦੇ ਨੂੰ, ਦੱਸੀਂ ਮਾੜਾ। ਉਹ ਮੋੜ ਕੇ ਲਿਆਈਂ ਥੱਲਿਓਂ।
20-25 ਦਾ ਹੋਣਗੀਆਂ।
ਹੈਂ? 20-25 ਦਾ ਯਾਰ ਬਹੁਤ ਔਖੀਆਂ ਰੱਖਣੀਆਂ। ਆਹ ਵੇਖ ਲੈ, ਬੱਕਰੀਆਂ ਤੇਰੇ ਤੋਂ ਲੋਟ ਹੀ ਨਹੀਂ ਆਉਂਦੀਆਂ। ਇਹਨੂੰ ਬਈ ਮੈਂ ਆਖਿਆ ਮੁੰਡੇ ਨੂੰ, ਮੈਂ ਕਿਹਾ ਵੀ ਆਪਾਂ ਇੱਥੇ ਫਾਰਮ ਬਣਾ ਲੈਂਦੇ ਆਂ, ਰਹਿ ਪਾ ਮੇਰੇ ਕੋਲੇ। ਇਹ ਰਹਿੰਦਾ ਨਹੀਂ, ਇਹ ਥੋੜੇ ਦਿਨਾਂ ਵਾਸਤੇ ਆਉਂਦਾ ਹੁੰਦਾ। ਖੜ ਜਾ ਇੱਕ ਮਿੰਟ ਪੁੱਤ, ਇੱਕ ਮਿੰਟ ਛੱਡੀਂ, ਛੱਡੀਂ, ਇੱਕ ਮਿੰਟ ਛੱਡੀਂ।
ਨਹੀਂ, ਮੈਨੂੰ ਵੱਢ ਲੈਣ ਦੇ। ਨਹੀਂ, ਮੈਨੂੰ ਵੱਢ ਲੈਣ ਦੇ।
ਹਾਂ, ਬਾਹਰ ਚ ਲੈ ਜਾਂਦਾ। ਚੱਲ ਪਾਸੇ ਹੋ।
ਮੈਨੂੰ ਵੱਢ ਲੈਣ।
ਇਹ ਮੈਂ ਲੈ ਆਉਣਾ, ਤੂੰ ਉਧਰੋਂ ਲੈ ਆ।
ਆ ਨਾਲ ਸਾਲਾ ਵੀ। ਚੱਲ।
ਲਓ ਜੀ, ਹੁਣ ਆਪਾਂ ਮੋੜੀਆਂ ਲੈ ਕੇ ਚੱਲੇ ਆਂ।
ਖੜ ਜਾ।
ਇਹਦਾ ਨਿਕਲ ਜੂ ਆਪੇ, ਕੋਈ ਨਹੀਂ ਬਸ। ਐਂ ਬਈ ਮਿਹਨਤ ਕਰਨੀ ਪੈਂਦੀ ਹੈ ਬੱਕਰੀਆਂ ਤੇ। ਬਈ ਇੱਕ ਨਾ ਬਹੁਤ ਭਰਾ ਪੁੱਛਦੇ ਹੁੰਦੇ ਆ, ਲਾਈਵ ਦੇਖਦੇ ਆ ਜਦੋਂ ਵੀ ਬਾਈ ਬੱਕਰੀ ਸੇਲ ਵਾਸਤੇ ਹਨਾ, ਆਪਣੇ ਕੋਲੇ ਬਈ ਬਾਹਲੀਆਂ ਬੱਕਰੀਆਂ ਹੈ ਨਹੀਂ ਸੇਲ ਵਾਸਤੇ, ਆਪਾਂ ਤਾਂ ਵਧਾਈ ਜਾਂਦੇ ਆ ਕੰਮ। ਠੀਕ ਹੈ ਜੀ, ਵਧਾਈ ਜਾਂਦੇ ਆ ਆਪਾਂ ਕੰਮ। ਤੇ ਫਰਵਰੀ ਦੇ ਵਿੱਚ ਬਈ ਸ਼ੁਰੂ ਕਰਿਓ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਨਾ। ਹੁਣ ਥੋੜ੍ਹੀ ਜਿਹੀ ਠੰਡ ਆ, ਜ਼ਿਆਦਾ ਦੂਰੋਂ ਜਾਨਵਰ ਨਾ ਲਓ ਹੁਣ। ਲਓ ਜੀ, ਹੁਣ ਇੱਥੇ ਆਪਾਂ ਨਾ ਆਪਣੇ ਗੇਟ ਕੋਲੇ ਬੱਕਰੀਆਂ ਨੂੰ ਲਿਆਉਣੇ ਆ ਤੇ ਫੇਰ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ। ਕਿਸੇ ਦਾ ਕੋਈ ਸਵਾਲ ਆ ਬਈ, ਉਹ ਜ਼ਰੂਰ ਕਰ ਸਕਦੇ ਆ।
ਮੈਨੂੰ ਦਿਖਾਈਂ, ਤੇ ਬੇਰ ਲੱਗੇ ਲੱਗੇ ਹੋਏ।
ਬੇਰ ਹੈ ਨਹੀਂ ਪੁੱਤ ਇਹਦੇ ਤੇ।
ਯਾਰ, ਮੈਂ ਬੇਰ ਖਾਣੇ ਸੀ।
ਜੋਰਾਵਰ, ਸਕੂਲ ਲੱਗਣਾ ਪੁੱਤ ਕੱਲ੍ਹ ਨੂੰ ਫਿਰ। ਲਓ ਜੀ, ਲਿਆਓ ਕਰਾਂ ਬਈ ਜਾਨਵਰ ਸਾਰੇ ਪਾਸੇ ਹੀ ਆ। ਜੋਰੇ। ਵੀਰ ਜੀ, ਕੀ ਕੰਮ ਕਰਦੇ ਹੋ ਤੁਸੀਂ? ਕੰਮ ਬਈ ਅਸੀਂ ਕਰਦੇ ਆ, ਬੱਕਰੀਆਂ ਵੀ ਰੱਖੀਆਂ ਆਪਣੇ ਕੋਲੇ ਤੇ ਆਪਣਾ YouTube channel ਵੀ ਆ, ਜੌਬ ਕਰਦੇ ਆ।
ਆ ਵੇਖ, ਮੈਂ ਇੱਕ ਚ ਹੀ ਵੱਢਤਾ।
ਇੱਕ ਮਿੰਟ ਬਈ, ਸੈਟਿੰਗ ਕਰ ਲਈਏ, ਫੇਰ ਆਪਾਂ ਗੱਲਾਂ।
ਵੱਢੇਗਾ ਇੱਕ ਚ।
ਇੱਕ ਚ ਹੀ ਵੱਢਤਾ।
ਇਹਦਾ ਟੋਕਾ ਫੜ ਕੇ ਘਰੇ ਲੈ ਆ।
ਤੇ ਮੈਂ ਤਾਂ ਟੋਕੇ ਨੂੰ।
ਨਾ ਨਾ ਨਾ, ਟੋਕੇ ਦਾ ਕੋਈ ਕੰਮ ਨਹੀਂ। ਬਸ ਠੀਕ ਆ, ਠੀਕ ਆ, ਬੇਰ ਜੇ ਖਾਣਗੀਆਂ ਵਧੀਆ।
ਤੇ ਬੇਰ ਤਾਂ ਮੈਂ ਖਾਣਾ।
ਆਇਆ ਸ਼ਨੀ। ਲਓ ਜੀ, ਆਪਣਾ ਬਈ ਆ ਗਿਆ ਮਾਲ। ਆ ਇੰਨੇ ਨਾਗ ਹੋ ਗਿਆ ਆਪਣੇ ਕੋਲੇ, ਪ੍ਰਮਾਤਮਾ ਦੀ ਕਿਰਪਾ ਨਾਲ। ਚੱਲ ਹਟ ਹਟ, ਕਰ ਲਾ, ਕਰ ਲਾ, ਇਕੱਠੇ ਕਰ ਲਾ, ਕਰ ਲਾ। ਲਓ ਜੀ, ਕਰੋ ਚੈੱਕ। ਆਇਓ, ਬਾਹਰ ਭੇੜ ਦੇ। ਬੰਦ ਕਰੀਂ, ਬਾਹਰ ਬੰਦ ਕਰ ਦੇ। ਉਹ ਕਰਦੇ ਆ, ਤੂੰ ਘਰੇ ਲੈ ਆ ਯਾਰ। ਬਾਹਰ ਬੰਦ ਕਰ ਦੇ, ਭੱਜ ਨਾ ਜਾਣ। ਲਓ ਜੀ, ਆ ਗਈਆਂ ਬਈ ਸਾਰੀਆਂ। ਬਾਈ ਜੀ, ਮਾਈ ਨੇਮ ਜਗਮੀਤ ਸਿੰਘ, ਵਿਲੇਜ ਬਲਾਈਆਣਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਲਓ ਜੀ। ਹਾਂਜੀ।
ਇਹਨਾਂ ਨੂੰ ਬੰਨ੍ਹ ਦੇ ਤੇ ਬੋਕ ਲਿਆਉਣੇ ਆ।
ਉਹ ਨਹੀਂ ਯਾਰ, ਫਿਰਦੇ ਰਹਿਣ ਦੇ, ਕੋਈ ਨਹੀਂ। ਹਾਂਜੀ। ਆਹ ਪੱਠ ਦਾ ਬੱਚਾ ਬਈ, ਦੇਖੋ, ਚੈੱਕ ਕਰੋ, ਪਹਿਲੇ ਸੂਏ ਪੱਠ ਸੂਈ ਆ। भैया, आपका भी बीटल सैतो के ब्लड लाइन? नहीं भाई जी, हम बीटल पे काम नहीं करते, हमारे पास ओनली बर्बरी, हम बर्बरी का शौक करते हैं। ਬੰਦ ਕਰੀਂ, ਬਾਰ ਬੰਦ ਕਰੀਂ।
ਤਿੰਨ ਮਾਰੂ ਮੈਂ।
ਬੰਦ ਕਰ ਦੇ, ਬੰਦ ਕਰ ਦੇ, ਭੱਜਣੀਆਂ ਘਰੇ। ਸ਼ਨੀ ਖੜਾ ਰਹਿ ਇੱਥੇ, ਗੱਲਾਂ ਕਰ, ਸੁਣਾ ਦੇ ਕੋਈ ਇੱਕ ਦੋ।
ਗੱਲਾਂ ਕੀ ਸੁਣਾਉਣਾ?
ਉਹ ਸੁਣਾ ਯਾਰ ਵੀਰ ਬਣ।
ਸੂੰਗਰੇ ਮੂੰਗਰੇ ਖਾਧੇ ਆ।
ਪਹਿਲਾਂ ਇਹ ਦੱਸ, ਠੰਡ ਚ ਅਮਲੀ ਨੂੰ ਔਖਾ ਹੁੰਦਾ ਕਿ ਸੌਖਾ ਹੁੰਦਾ?
ਔਖਾ ਹੀ ਹੁੰਦਾ।
ਔਖਾ ਹੀ ਹੁੰਦਾ। ਚੜ੍ਹਦੀ ਕਲਾ ਬਾਈ। ਰਾਜਪਾਲ ਜੀ, ਕੀ ਹਾਲ ਆ ਮੁੰਡਿਓ? ਕਹਿੰਦਾ ਬਾਈ, ਕਹਿੰਦਾ ਕੰਮ ਦੱਸ ਕਿਵੇਂ ਆ?
ਵਧੀਆ, ਵਧੀਆ ਕੰਮ।
ਤੁਹਾਡੇ ਪਿੰਡ ਕਿਵੇਂ ਮਾਹੌਲ?
ਵਧੀਆ।
ਮੀਂਹ ਮੂੰਹ ਕਿੰਨਾ ਸੀ ਉੱਧਰ?
ਉਹੀ ਮਾੜਾ ਮੋਟਾ ਜੀ।
ਇਹ ਬਈ ਮੁੰਡਾ ਕਬੂਤਰਾਂ ਦਾ ਖਿਡਾਰੀ ਆ, ਜੋ ਕਬੂਤਰਬਾਜ਼ ਹੁੰਦੇ ਆ ਨਾ, ਜਿਵੇਂ ਬਾਜ਼ੀਆਂ ਬੂਜ਼ੀਆਂ। ਐਤਕੀ ਕਿੰਨੀਆਂ ਬਾਜ਼ੀਆਂ ਜਿੱਤ ਗਿਆ ਬਈ?
ਆਪਾਂ ਤਾਂ ਇੱਕ ਹੀ ਜਿੱਤੀ ਆ।
ਇੱਕ ਜਿੱਤੀ ਆ, ਕਿੱਥੇ?
ਹੋਰ ਫਤਿਹ ਆਪਾਂ ਪਹਿਲਾਂ ਦੋ ਤਿੰਨ ਹੀ ਛੱਡੀਆਂ ਆਪਾਂ।
ਖੜ ਤਾਂ ਜਾ।
ਛੱਡੀਆਂ ਤਿੰਨ ਆ।
ਕੀ ਨਾਮ ਸੀਗਾ ਉੱਥੇ?
ਫਰਿੱਜ।
ਹੈਂ?
ਫਰਿੱਜ।
ਫਰਿੱਜ? ਫਰਿੱਜ।
ਆਖਣਾ ਨਹੀਂ ਆਉਂਦਾ ਮੈਨੂੰ, ਆਖਣਾ ਨਹੀਂ ਆਉਂਦਾ। ਕਈ ਦੋ ਤਿੰਨ ਚੀਜ਼ਾਂ।
ਫਰਿੱਜ ਜਿੱਤ ਕੇ ਆਇਆ ਹੈ। ਕਬੂਤਰ ਸੀ ਕਿ ਕਬੂਤਰੀ?
ਕਬੂਤਰ।
ਤੇ ਹੋਰ ਇਨਾਮ ਕੀ ਸੀਗਾ?
ਪੈਸੇ ਸੀ ਨਾਲ 40,000।
40,000 ਵੀ ਜਿੱਤ ਗਿਆ ਸੀ। ਲੜ ਪਏ ਫਿਰ ਪੈਸੇ ਵੰਡਣ ਪਿੱਛੇ। ਇਹ ਬਈ, ਇਹ ਆ ਨਵੇਂ ਖਿਡਾਰੀ ਆ ਕਬੂਤਰਬਾਜ਼, ਇਹ 40,000 ਰੁਪਇਆ ਜਿੱਤ ਕੇ ਤੇ ਇੱਕ ਫਰਿੱਜ ਜਿੱਤ ਕੇ ਮੁੜ ਕੇ ਲੜ ਪਏ ਸੀ ਪੈਸੇ ਵੰਡਣ ਪਿੱਛੇ, ਹਨਾ।
ਬਾਬਾ ਲੜ ਪਿਆ ਤੇਰਾ ਮਾਮਾ।
ਬੰਦੇ ਬੁੰਦੇ ਕਿੰਨੇ ਕੁੱਟੇ ਆ?
ਬੰਦੇ ਤਾਂ ਨਹੀਂ ਕੁੱਟੇ।
ਬਾਈ ਇੱਕ ਕਮੈਂਟ ਕਰੀ ਜਾਂਦਾ, ਕਹਿੰਦਾ ਸਾਡੇ ਕੋਲ ਵੀ ਹੈਗਾ ਕਬੂਤਰ। ਤੇਰੇ ਕੋਲ ਕਿਹੜੇ ਕਿਹੜੇ ਉਹ ਆ ਕਬੂਤਰ, ਕਿੰਨਾਂ ਵਾਲੇ?
ਮੇਰੇ ਕੋਲੇ ਬਿੰਦਰਾ ਦੇ ਵੀ ਆ।
ਹਾਂ।
ਤੇ ਗੁਰਦੇਵ ਵਾਲੇ।
ਗੁਰਦੇਵ ਵਾਲੇ, ਗੁਰਦੇਵ ਮਸ਼ਹੂਰ ਆ।
ਪੁੰਨੂ, ਪੁੰਨੂ ਵਾਲੇ।
1000 ਵਾਲੇ ਕਬੂਤਰ ਕਿਹੜੇ ਵੱਜਦੇ ਆ?
ਉਹ ਤਾਂ ਜਸਵੀਰ ਬਾਦਲ ਕਹਿ ਰਹੇ।
ਜਸਵੀਰ ਬਾਦਲ ਵਾਲੇ।
ਉਹ ਬਾਜੇ ਖਾਨੇ ਬਗਰੈੜੀ ਦਾ ਕਬੂਤਰ ਸੀ।
ਪਾਣੀ ਦਾ ਦੱਸ ਦੇ ਯਾਰ, ਕਬੂਤਰਾਂ ਵਾਲਾ ਕੋਈ ਬਣਾਉਣ ਦਾ ਨੁਸਖਾ।
ਕਿਵੇਂ?
ਠੰਡ 'ਚ ਕਬੂਤਰਾਂ ਨੂੰ ਬਈ ਲੱਗਦੀ ਠੰਡ ਕਿ ਨਹੀਂ ਲੱਗਦੀ?
ਠੰਡ ਤਾਂ ਹਰੇਕ ਚੀਜ਼ ਨੂੰ ਲੱਗਦੀ ਹੈ।
ਨਹੀਂ, ਗਰਮ ਨਹੀਂ ਹੁੰਦਾ ਜਾਨਵਰ ਇਹ ਜ਼ਿਆਦੇ?
ਨਹੀਂ ਹੁੰਦਾ।
ਓਏ ਮੋੜ ਕੇ ਲਿਆ, ਬੱਕਰੀਆਂ ਭੱਜ ਗਈਆਂ ਉੱਧਰ। ਭੱਜ ਕੇ ਲਿਆ, ਭੱਜ ਕੇ, ਭੱਜ ਕੇ, ਭੱਜ
ਠੰਡ ਨਹੀਂ ਝੱਲੀ ਗਈ, ਫਿਰ ਗਰਮੀ ਚ ਕਿਵੇਂ ਉੱਡੂ?
ਅੱਛਾ।
ਬੱਤ ਤੇ ਰੱਖਣਾ ਪੈਂਦਾ।
ਠੀਕ ਹੈ ਬਈ, ਆਹ ਕਰੋ ਬਈ ਚੈੱਕ ਬੱਚਾ, ਜੇ ਕਿਸੇ ਨੇ ਬਰੀਡਰ ਰੱਖਣਾ। ਲਓ ਜੀ, ਕਰੋ ਸ਼ੌਂਕ, ਮਾਸ਼ਾਅੱਲਾ ਕੁਆਲਿਟੀ ਮੇਂ ਹੈ, ਸੁਪਰ ਕੁਆਲਿਟੀ। ਹਾਂ ਬਾਈ, ਠੰਡ ਤਾਂ ਲੱਗਦੀ, ਉਹ ਤਾਂ ਬਾਈ ਹੱਸੀ ਜਾਂਦੇ, ਮਜ਼ਾਕ ਕਰੀ ਜਾਂਦੇ ਬਾਈ ਨੂੰ। ਆਹ ਦੱਸਿਓ ਬਾਈ, ਬੱਚਾ ਕਿਵੇਂ ਲੱਗਿਆ ਤੁਹਾਨੂੰ ਕੁਆਲਿਟੀ 'ਚ? ਠੀਕ ਆ ਬਾਈ, ਸੁਪਰ ਕੁਆਲਿਟੀ, ਸੁਪਰ। ਮੋਟੂ, ਓਏ ਮੋਟੂ। ਲਓ ਜੀ, ਹੋਰ ਸੁਣਾਓ ਬਾਈ। ਬਾਈ, ਤੁਹਾਡਾ ਕਿਹੜਾ ਪਿੰਡ ਆ ਫੌਜੀ? ਆਏ ਹਾਏ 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 ਹਾਏ, ਬਹਿ ਗਏ ਆਪਾਂ। ਤੁਹਾਡਾ ਕਿਹੜਾ ਪਿੰਡ ਆ ਬਾਈ ਤੁਹਾਡਾ? ਓਏ ਓਏ। ਮੋਹਲੋ ਵਾਲੀ ਪਿੰਡ ਆ, ਠੀਕ ਹੈ ਬਾਈ। ਕਿਹੜਾ ਜ਼ਿਲ੍ਹਾ ਬਾਈ? ਹੋਰ ਬਾਈ, ਕਿਹੜੇ ਕਿਹੜੇ ਭਰਾ ਦੇਖੀ ਜਾਂਦੇ ਲਾਈਵ? ਅੱਜ ਤਾਂ ਲਿਬੜੇ ਫਿਰਦੇ ਆ ਯਾਰ।
ਠੀਕ ਹੈ ਜੀ, ਓਕੇ ਬਾਈ, ਬਹੁਤ ਦੂਰੋਂ ਫਿਰ ਤਾਂ, 220 ਕਿਲੋਮੀਟਰ ਹੋਊਗਾ ਸਾਡੇ ਤੋਂ ਗੁਰਦਾਸਪੁਰ। 240 ਹੋਊਗਾ, 240 ਆ। ਹੋਰ ਸੁਣਾਓ ਬਾਈ, ਠੀਕ ਠਾਕ ਹੋ? ਕਈ ਦਿਨਾਂ ਦੇ ਨਾ ਬਾਈ ਬਿਜੀ ਸੀਗੇ, ਵੀਡੀਓ ਨਹੀਂ ਪਾਈ ਗਈ ਕੋਈ ਵੀ। ਨਵੇਂ ਸਾਲ ਤੋਂ ਬਾਅਦ ਕਰਾਂਗੇ ਕੰਮ ਸ਼ੁਰੂ। ਕਿਵੇਂ ਰਿਹਾ ਸਾਰਿਆਂ ਦਾ 2024? ਵਧੀਆ ਰਿਹਾ? ਆਇਆ ਪੁੱਤ ਓਏ। ਕੋਕੋ, ਕੋਕੋ। ਆਹ ਦੇਖੋ ਬਈ, ਮੋਹ ਬਹੁਤ ਕਰਦੇ ਨੇ। ਆਇਆ ਕੋਕੋ, ਆਇਓ, ਆ ਗਈ, ਆ ਗਈ, ਕੋਕੋ ਆ ਗਈ। ਆਇਆ ਪੁੱਤ, ਆਇਆ ਮੇਰਾ ਬੇਟਾ। ਆਹ ਦੇਖੋ, ਆ ਗਈ। ਲੈ, ਬੁੱਕਲ 'ਚ ਆ ਕੇ ਬਹਿ ਗਈ। ਮੋਬਾਈਲ 'ਚ ਕੀ ਆ? ਇਹਦਾ ਨਾਂ ਬਈ ਕੋਕੋ। ਲਓ ਜੀ, ਦੁੱਧ ਭਾਲਦੀ ਆ ਹੁਣ ਇਹ। ਦੇਖੋ। ਓ ਨਾ। ਕੋਕੋ, ਕੀ ਕਰਦੀ ਆ ਤੂੰ? ਗੰਦੀ। ਠੀਕ ਹੈ ਬਈ, ਆਹ ਸਾਡਾ ਮੋਟੂ ਆ ਜੀ, ਆਹ ਦੇਖੋ, ਇਹ ਆ ਸਾਡਾ ਮੋਟੂ। ਮੋਟੂ ਕਿਵੇਂ ਆ ਓਏ? ਓ ਮੋਟੂ। ਆ ਜਾ, ਆ ਜਾ। ਆਹ ਸਾਡੀ ਹੈਗੀ ਆ ਬੈਲਾ, ਬੈਲਾ ਤੇ ਮੋਟੂ। ਆ ਬਾਈ ਮੇਰਾ 2 ਦਸੰਬਰ ਦਾ ਜਨਮ ਦਿਨ ਆ ਹਨਾ, ਤੇ ਇਹ 2 ਦਸੰਬਰ ਦਾ ਇਹਦਾ ਬਰਥ ਆ। ਹਜੇ ਇਹ ਮਹੀਨੇ ਤੋਂ ਘੱਟ ਆ, ਠੀਕ ਆ। 2 ਦਸੰਬਰ ਦਾ ਬਰਥ।
ਥੱਲੇ ਬੈਠ ਗਈ।
ਇਹਦਾ ਨਾਂ ਪਤਾ ਕੀ ਆ? ਇਹਦਾ ਨਾਂ ਬੈਲਾ, ਇਹਦਾ ਨਾਂ ਮੋਟੂ ਤੇ ਇਹਦਾ ਨਾਂ ਹੈਗਾ ਕੋਕੋ।
ਬੱਕਰੀ ਤਾਂ ਥੱਲੇ ਬੈਠ ਗਈ, ਡਰ ਗਈ।
ਤੂੰ ਹੁਣ ਬਹੁਤ ਚੌੜ ਕਰੀ ਜਾਂਦਾ, ਹੁਣ ਸਿਰ ਤੇ ਨਾ ਟੋਪੀ ਲੈ ਆ ਤੇ ਕੋਟ ਪਾ ਲਾ, ਠੰਡ ਲੱਗ ਜੂ ਪੁੱਤ ਤੈਨੂੰ। ਬੱਕਰੀਆਂ ਆ ਗਈਆਂ ਸਾਰੀਆਂ? ਲਓ ਜੀ।
ਹਾਂ, ਪਰ ਮੈਨੂੰ ਇੱਕ ਚੀਜ਼ ਆਈ ਆ।
ਕੀ? ਹੋਏ ਦਿਖਾਈਂ, ਹੱਥ ਤੇ ਰੱਖੀਂ। ਆਹ ਦੇਖੋ ਬਈ, ਜੋਰਾ ਲਿਆਇਆ ਦੇਸੀ ਬੇਰ ਭਾਲ ਕੇ। ਦਿਖਾਈਂ, ਦਿਖਾਈਂ। अभी मेरे पास आ गया ये तो। ਚਲੋ ਇੱਕ ਦੰਦੀ ਲਗਾਏਂਗੇ ਛੋਟੀ।
ਮੈਂ ਖਾਂਦਾ ਨਹੀਂ ਹੈ।
ਮੈਂ ਨਹੀਂ, ਇੱਕ ਦੰਦੀ।
ਨਹੀਂ। ਕਿੰਨਾ ਟੇਸਟੀ।
ਮਿੱਠਾ ਹੀ ਬੜਾ ਇਹਦਾ। ਲਾਈਵ ਚੱਲੀ ਜਾਂਦਾ। ਚਲੋ ਬਾਈ ਠੀਕ ਆ, ਧੰਨਵਾਦ ਸਾਰਿਆਂ ਦਾ। ਅੱਜ ਤਾਂ ਵੈਸੇ ਹੀ ਲਾਈਵ ਹੋ ਗਏ, ਵਿਹਲੇ ਸੀਗੇ ਹਨਾ, ਹੁਣੇ ਆਏ ਸੀ ਘਰੇ ਮੈਂ, ਬੱਕਰੀਆਂ ਛੱਡ ਲਈਆਂ ਧੁੱਪ ਦੇਖ ਕੇ। ਤੇ ਸ਼ਾਮ ਨੂੰ ਹੁੰਨੇ ਹੁੰਨੇ ਲਾਈਵ ਆਪਾਂ ਦੂਜੇ ਤੀਜੇ ਦਿਨੋਂ, ਜੁੜਿਆ ਕਰੋ ਸਾਰੇ ਭਰਾ, 7 ਕੁ ਵਜੇ ਲਾਈਵ ਹੁੰਨੇ ਹੁੰਨੇ ਆ, ਉਦੋਂ ਗੱਲਾਂ ਬਾਤਾਂ ਕੰਮ ਦੀਆਂ ਕਰਦੇ ਹੁੰਨੇ ਆ। ਧੰਨਵਾਦ ਸਾਰਿਆਂ ਦਾ।